ਮੈਂ ਰਜਿੰਦਰ ਸਿੰਘ ਸ਼ੱਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਤੋਂ ਜੀ। ਇਸ ਟਾਈਮ ਜਿਹੜਾ ਮੋਰਚਾ ਸ਼ੰਭੂ ਬਾਰਡਰ ਤੇ ਸਾਡਾ ਪੱਕਾ ਮੋਰਚਾ ਚੱਲ ਰਿਹਾ, ਉੱਥੋਂ ਬੋਲ ਰਹੇ ਹਾਂ ਜੀ। ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ, ਉਹ ਬੜਾ ਚੜ੍ਹਦੀ ਕਲਾ ਦੇ ਵਿੱਚ ਤੇ ਵਧੀਆ ਚੱਲ ਰਿਹਾ ਵਾ। ਲਗਭਗ 150 ਦਿਨ ਤੋਂ ਉੱਪਰ ਜਿਹੜਾ ਹੋ ਗਿਆ ਵਾ ਮੋਰਚੇ ਨੂੰ ਚੱਲਦਿਆਂ। ਨਾਲ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਨੂੰ 17 ਤਰੀਕ ਆ, ਕਿ ਜੋ ਸਾਡਾ ਛੋਟਾ ਵੀਰ ਨਵਦੀਪ ਸਿੰਘ ਜੀ ਜਲਬੇੜਾ, ਜੋ ਲੋਕ ਮਸਲਿਆਂ ਦੇ ਉੱਤੇ ਲੜਦਿਆਂ, ਆਪਣੀ ਹੱਕੀ ਮੰਗਾਂ ਦੇ ਨਾਲ ਜਿਹੜਾ ਵਾ ਲੜਦਿਆਂ, ਜਿਸ ਨੂੰ ਜਿਹੜਾ ਨਜਾਇਜ਼ ਤੌਰ ਤੇ ਝੂਠੇ ਪਰਚੇ ਪਾ ਕੇ ਤੇ ਲਗਭਗ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਉਸ ਨੂੰ ਛਡਾਉਣ ਦੇ ਵਾਸਤੇ ਕੱਲ੍ਹ ਨੂੰ ਜਿਹੜਾ ਵਾ ਐਸਪੀ ਦਫ਼ਤਰ, punjab ਦੇ ਵਿੱਚ ਐਸਐਸਪੀ ਦਫ਼ਤਰ ਕਹਿੰਦੇ ਆ ਤੇ ਹਰਿਆਣੇ ਦੇ ਵਿੱਚ ਐਸਪੀ ਦਫ਼ਤਰ ਕਹਿੰਦੇ ਆ, ਉਹਦਾ ਜਿਹੜਾ ਵਾ ਕੱਲ੍ਹ ਨੂੰ ਘਿਰਾਓ ਕੀਤਾ ਜਾਊਗਾ। ਜੋ ਅੰਬਾਲਾ ਦੀ ਦਾਣਾ ਮੰਡੀ ਆ, ਉਹਦੇ ਵਿੱਚ ਕੱਲ੍ਹ ਨੂੰ ਜਿਹੜਾ ਵਾ ਵੱਡੇ ਇਕੱਠ ਕੀਤੇ ਜਾਣਗੇ ਤੇ ਫਿਰ ਜਿਹੜਾ ਵਾ ਮਾਰਚ ਕਰਕੇ ਤੇ ਐਸਪੀ ਦਫ਼ਤਰ ਦਾ ਜਿਹੜਾ ਵਾ ਘਿਰਾਓ ਕੀਤਾ ਜਾਊਗਾ। ਦੱਸਣਾ ਚਾਹੁੰਦੇ ਆ ਕਿ ਜਿਹੜੇ ਲੋਕ ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਸ਼ੰਭੂ ਬਾਰਡਰ ਤੇ ਮੋਰਚਾ ਹੋਵੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਮੋਰਚੇ ਲੜੇ ਹੋਣ, ਤੇ ਜੇ ਆਪਾਂ ਗੱਲ ਕਰ ਲਈਏ ਉਹਨਾਂ ਵਾਸਤੇ ਜੇਲ੍ਹਾਂ, ਤੇ ਜਿਹੜੇ ਲੋਕਾਂ ਨੇ ਯੂਪੀ ਵਿੱਚ ਜਿਸ ਤਰ੍ਹਾਂ ਅਜੇ ਮਿਸ਼ਰਾ ਟੈਨੀ ਤੇ ਆਸ਼ੀਸ਼ ਮਿਸ਼ਰਾ ਟੈਨੀ ਦੋ ਪਿਓ ਪੁੱਤਰਾਂ ਵੱਲੋਂ ਜਿਹੜਾ ਵਾ ਕਿਸਾਨ ਮਜ਼ਦੂਰਾਂ ਤੇ ਸ਼ਾਂਤਮਈ ਅੰਦੋਲਨ ਦਿੰਦਿਆਂ ਨਾਲ ਪੱਤਰਕਾਰ ਵੀਰ ਦੇ ਉੱਤੇ ਗੱਡੀ ਚੜ੍ਹਾ ਕੇ ਦਰੜ ਦਿੱਤਾ, ਉਹੋ ਜਿਹੇ ਜਿਹੜੇ ਦੋਸ਼ੀ ਆ ਅਜੇ ਤੱਕ ਜੇਲ੍ਹਾਂ ਤੋਂ ਬਾਹਰ ਤੁਰੇ ਫਿਰਦੇ ਆ। ਜੇ ਗੱਲ ਕਰ ਲਈਏ ਮਨੀਪੁਰ ਵਰਗੀ ਘਟਨਾ ਦੀ, ਜਿੱਥੇ ਬਲਾਤਕਾਰ ਹੋਏ ਆ ਸਾਡੀਆਂ ਧੀਆਂ ਨਾਲ, ਸਾਡੀਆਂ ਭੈਣਾਂ ਨਾਲ, ਉਹਨਾਂ ਦੇ ਦੋਸ਼ੀ ਅਜੇ ਤੱਕ ਬਾਹਰ ਤੁਰੇ ਫਿਰਦੇ ਆ। ਉਹਨਾਂ ਵੱਲ ਸਾਡੀਆਂ ਸਰਕਾਰਾਂ ਦਾ, ਜਿਹੜੀ ਸਾਡੇ ਸੂਬਿਆਂ ਦੀਆਂ ਸਰਕਾਰਾਂ ਹੋਣ ਜਾਂ ਭਾਰਤ ਦੀ ਸਰਕਾਰ ਹੋਵੇ, ਉਹਨਾਂ ਦਾ ਕੋਈ ਖਿਆਲ ਨਹੀਂ। ਤੇ ਜਿਹੜੇ ਲੋਕ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਆ, ਉਹਨਾਂ ਤੇ ਜਿਹੜਾ ਵਾ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਨੂੰ ਜਿਹੜਾ ਵਾ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਇਹ ਜਿਹੜਾ ਵਾ ਕਦੀ ਸਾਨੂੰ ਬਰਦਾਸ਼ਤ ਨਹੀਂ ਹੈਗਾ। ਕੱਲ੍ਹ ਨੂੰ ਜਿਹੜਾ ਵਾ 17 ਤਰੀਕ ਨੂੰ ਬੇਨਤੀ ਕਰਦੇ ਆ, ਅਪੀਲ ਕਰਦੇ ਆ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਪਣੀਆਂ ਮਾਤਾਵਾਂ ਭੈਣਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਅੰਬਾਲਾ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।